ਅੱਜ ਜੀ ਉੱਠਣ ਦਾ ਦਿਨ ਹੈ ਜਦੋਂ ਯਿਸੂ ਮਸੀਹ ਆਪਣੀ ਮੌਤ ਦੇ ਤੀਜੇ ਦਿਨ ਜੀ ਉੱਠੇ ਸੀ।
부활하신 거룩한 부활절 절기입니다.
ਜੀ ਉੱਠਣ ਦੇ ਦਿਨ ਨੂੰ ਪੁਰਾਣੇ ਨੇਮ ਵਿੱਚ ਪਹਿਲੇ ਫਲ ਦਾ ਦਿਨ ਕਿਹਾ ਜਾਂਦਾ ਸੀ।
불렀던 절기였습니다.
ਜਿਸ ਪ੍ਰਕਾਰ ਸਬਤ ਦੇ ਦਿਨ ਤੋਂ ਬਾਅਦ ਪਹਿਲੇ ਫਲ ਦਾ ਦਿਨ ਮਨਾਇਆ ਜਾਂਦਾ ਸੀ,
이루어지도록끔 되었던 것처럼 또 일요일에
ਉਸੇ ਤਰ੍ਹਾਂ ਨਵੇਂ ਨੇਮ ਵਿੱਚ ਐਤਵਾਰ ਨੂੰ ਮਸੀਹ ਦੇ ਜੀ ਉੱਠਣ ਦੁਆਰਾ ਇਹ ਭਵਿੱਖਬਾਣੀ ਪੂਰੀ ਕੀਤੀ ਗਈ।
부활하시도록끔 그렇게 예언이 성취된 기록을 볼 수가 있겠습니다.
ਅੱਜ ਆਓ ਅਸੀਂ ਪੁਰਾਣੇ ਨੇਮ ਦੇ ਪਹਿਲੇ ਫਲ ਦਾ ਦਿਨ ਅਤੇ ਜੀ ਉੱਠਣ ਦਾ ਦਿਨ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
상고해보는 시간 갖도록 하겠습니다. 구약의
ਆਓ ਅਸੀਂ ਲੇਵੀਆਂ ਦੀ ਪੋਥੀ ਅਧਿਆਇ 23 ਵੇਖੀਏ ਕਿ ਪੁਰਾਣੇ ਨੇਮ ਵਿੱਚ ਜੀ ਉੱਠਣ ਦਾ ਦਿਨ ਕਿਵੇਂ ਮਨਾਇਆ ਗਿਆ ਸੀ।
레위기 23장을 한번 살펴보도록 하겠습니다.
ਆਓ ਲੇਵੀਆਂ ਦੀ ਪੋਥੀ ਅਧਿਆਇ 23 ਵਚਨ 1 ਦੇਖੀਏ।
함께 보겠습니다.
ਯਹੋਵਾਹ ਮੂਸਾ ਨਾਲ ਬੋਲਿਆ ਕਿ ਇਸਰਾਏਲੀਆਂ ਨੂੰ ਇਉਂ ਬੋਲ, ਜਿਹੜੇ ਯਹੋਵਾਹ ਦੇ ਪਰਬ ਹਨ, ਜੋ ਤੁਸਾਂ ਪਵਿੱਤਰ ਮੇਲੇ ਕਰਨੇ ਸੋ ਇਹ ਮੇਰੇ ਪਰਬ ਹਨ।
이스라엘 너희가 절기는 이러하니라 하였습니다.
ਪਰਮੇਸ਼ਵਰ ਨੇ ਹਫ਼ਤਾਵਾਰੀ ਪਰਬ, ਸਬਤ ਅਤੇ ਸਾਲਾਨਾ ਪਰਬਾਂ ਜਿਵੇਂ ਪਸਾਹ, ਅਖਮੀਰੀ ਰੋਟੀ ਦਾ ਪਰਬ ਅਤੇ ਪਹਿਲੇ ਫਲ ਦੇ ਦਿਨ ਬਾਰੇ ਸਮਝਾਇਆ।
대한 설명을 주시는데 오늘날 우리가
ਜੀ ਉੱਠਣ ਦਾ ਦਿਨ ਪੁਰਾਣੇ ਨੇਮ ਵਿੱਚ ਪਹਿਲੇ ਫਲ ਦਾ ਦਿਨ ਹੈ।
본다면 초실절에 해당이 되겠습니다.
ਆਓ ਅਸੀਂ ਵਚਨ 10 ਉੱਤੇ ਜਾਈਏ। ਆਓ ਵਚਨ 10 ਵੇਖੀਏ।
이스라엘
ਫੇਰ ਯਹੋਵਾਹ ਮੂਸਾ ਨਾਲ ਬੋਲਿਆ ਕਿ ਇਸਰਾਏਲੀਆਂ ਨਾਲ ਗੱਲ ਕਰ ਅਤੇ ਉਹਨੂੰ ਉਹਨਾਂ ਨੂੰ ਆਖ ਭਈ ਜਿਸ ਵੇਲੇ ਤੁਸੀਂ ਉਸ ਦੇਸ਼ ਵਿੱਚ ਜੋ ਮੈਂ ਤੁਹਾਨੂੰ ਦਿੰਦਾ ਹਾਂ ਆ ਗਏ ਹੋ ਅਤੇ ਉਸ ਦੀ ਹਾੜੀ ਪੀ ਵੱਢੋਗੇ ਤਾਂ ਤੁਸਾਂ ਆਪਣੀ ਹਾੜੀ ਦੇ ਪਹਿਲੇ ਫਲ ਤੋਂ ਇੱਕ ਪੂਲਾ ਜਾਜਕ ਦੇ ਸਾਹਮਣੇ ਲਿਆਉਣਾ
거둘 때에 가져갈 것이요.
ਅਤੇ ਉਹ ਉਸ ਪੂਲੇ ਨੂੰ ਯਹੋਵਾਹ ਦੇ ਸਾਹਮਣੇ ਹਿਲਾਵੇ ਭਈ ਉਹ ਤੁਹਾਡੇ ਕੋਲੋਂ ਮੰਨਿਆ ਜਾਏ। ਉਸ ਸਬਤ ਦੇ ਅਗਲੇ ਭਲਕ ਨੂੰ ਜਾਜਕ ਉਸ ਨੂੰ ਹਿਲਾਵੇ।
이튿날에 흔들으라 하고 했습니다.
ਪੁਰਾਣੇ ਨੇਮ ਵਿੱਚ ਇਸ ਨੂੰ ਪਹਿਲੇ ਫਲ ਦੇ ਦਿਨ ਦੇ ਰੂਪ ਵਿੱਚ ਮਨਾਇਆ ਜਾਂਦਾ ਸੀ। ਇਸ ਦਾ ਨਾਮ ਪਹਿਲੇ ਫਲ ਚੜਾਉਣ ਨੂੰ ਸੰਕੇਤ ਕਰਦਾ ਹੈ।
절기로 구약에서는 지켜졌습니다. 이 초실절은
ਇਹ ਸਬਤ ਦੇ ਦਿਨ ਦੇ ਦੂਜੇ ਦਿਨ ਮਨਾਇਆ ਜਾਣਾ ਚਾਹੀਦਾ ਹੈ, ਜੋ ਐਤਵਾਰ ਹੈ।
그 다음 날, 즉 일요일이 되겠습니다.
ਹਰ ਸਾਲ ਇਹ ਪਸਾਹ ਅਤੇ ਪਤੀਰੀ ਰੋਟੀ ਦੇ ਪਰਬ ਤੋਂ ਬਾਅਦ ਐਤਵਾਰ ਨੂੰ ਮਨਾਇਆ ਜਾਂਦਾ ਸੀ।
일요일에 이와 같이 초실절 절기를 지켰던 것이죠.
ਆਓ ਅਸੀਂ ਫਿਰ ਤੋਂ ਵਚਨ 11 ਦੇਖੀਏ। ਅਤੇ ਉਹ ਉਸ ਪੂਲੇ ਨੂੰ ਯਹੋਵਾਹ ਦੇ ਸਾਹਮਣੇ ਹਿਲਾਵੇ ਭਈ ਉਹ ਤੁਹਾਡੇ ਕੋਲੋਂ ਮੰਨਿਆ ਜਾਏ, ਉਸ ਸਬਤ ਦੇ ਅਗਲੇ ਭਲਕ ਨੂੰ ਜਾਜਕ ਉਸ ਨੂੰ ਹਿਲਾਵੇ।
이튿날에 흔들 것이며
ਅਤੇ ਉਸੇ ਦਿਨ ਜਿਸ ਦੇ ਵਿੱਚ ਤੁਸੀਂ ਉਸ ਪੂਲੇ ਨੂੰ ਹਿਲਾਓ, ਤੁਸਾਂ ਇੱਕ ਬੱਝ ਤੋਂ ਰਹਿਤ ਯਹੋਵਾਹ ਦੇ ਅੱਗੇ ਹੋਮ ਦੀ ਭੇਟ ਕਰਕੇ ਪਹਿਲੇ ਵਰ੍ਹੇ ਦਾ ਇੱਕ ਲੇਲਾ ਚੜ੍ਹਾਉਣਾ। ਅਤੇ ਉਸ ਮੈਦੇ ਦੀ ਭੇਟ ਜੋ ਹੈ, ਸੋ ਤੇਲ ਨਾਲ ਰਲੇ ਹੋਏ ਦੋ ਦਸਵੰਧ ਮੈਦੇ ਦੇ ਯਹੋਵਾਹ ਦੇ ਅੱਗੇ ਇੱਕ ਸੁਗੰਧਤਾ ਕਰਕੇ ਇੱਕ ਅੱਗ ਦੀ ਭੇਟ ਹੋਵੇ ਅਤੇ ਇੱਕ ਦਾਖਰਸ ਦੇ ਕੁੱਪੇ ਦੀ ਚੌਥਾਈ ਉਸ ਦੀ ਪੀਣ ਦੀ ਭੇਟ ਹੋਵੇ।
흰 4분의 1을 설 것이며
ਅਤੇ ਜਿਸ ਦਿਨ ਤਾਈਂ ਤੁਸੀਂ ਆਪਣੇ ਪਰਮੇਸ਼ੁਰ ਅੱਗੇ ਇੱਕ ਭੇਟ ਨਾ ਲਿਆਓ, ਉਸ ਦਿਨ ਤੋੜੀ ਤੁਸਾਂ ਨਾ ਰੋਟੀ, ਨਾ ਭੁੰਨੇ ਹੋਏ ਦਾਣੇ, ਨਾ ਹਰੇ ਸਿੱਟੇ ਖਾਣੇ।
먹지 말지니 이는 너희가
ਇਹ ਤੁਹਾਡੇ ਸਭਨਾਂ ਵਸੇਬਿਆਂ ਵਿੱਚ ਤੁਹਾਡੀਆਂ ਪੀੜ੍ਹੀਆਂ ਤੀਕੁਰ ਇੱਕ ਸਦਾ ਦੀ ਬਿਧੀ ਹੋਵੇ। ਜੀ ਉੱਠਣ ਦਾ ਦਿਨ ਜਿਸ ਨੂੰ ਅਸੀਂ ਨਵੇਂ ਨੇਮ ਵਿੱਚ ਮਨਾਉਂਦੇ ਹਾਂ, ਉਹ ਪਹਿਲੇ ਫਲ ਦਾ ਦਿਨ ਹੈ। ਇਹ ਪਸਾਹ ਅਤੇ ਪਤੀਰੀ ਰੋਟੀ ਦੇ ਪਰਬ ਤੋਂ ਬਾਅਦ ਮਨਾਇਆ ਜਾਂਦਾ ਹੈ।
하나님께서 설명 주셨고
ਪਹਿਲੇ ਅਨਾਜ ਦਾ ਇੱਕ ਪੂਲਾ ਹਿਲਾਈ ਜਾਣ ਦੀ ਭੇਟ ਦੇ ਰੂਪ ਵਿੱਚ ਪਰਮੇਸ਼ਵਰ ਨੂੰ ਚੜ੍ਹਾਇਆ ਗਿਆ।
요제라고 하는 것은 이제 흔든다는 뜻이죠.
ਪਹਿਲਾ ਅਨਾਜ ਪਰਮੇਸ਼ਵਰ ਨੂੰ ਭੇਂਟ ਕੀਤਾ ਗਿਆ।
바쳤던 그러한 절기였던 것입니다.
ਆਓ ਅਸੀਂ ਕੂਚ ਅਧਿਆਇ 14 ਵਚਨ 21 ਉੱਤੇ ਜਾ ਕੇ ਇਸ ਦੀ ਸ਼ੁਰੂਆਤ ਨੂੰ ਵੇਖੀਏ।
14장 21절로 말씀 옮겨보도록 하겠습니다.
ਇਸਰਾਏਲੀਆਂ ਨੇ ਲਾਲ ਸਮੁੰਦਰ ਨੂੰ ਪਾਰ ਕਰਨ ਤੱਕ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਅਤੇ ਅੰਤ ਵਿੱਚ ਉਹਨਾਂ ਨੇ ਐਤਵਾਰ ਦੀ ਸਵੇਰ ਵੇਲੇ ਲਾਲ ਸਮੁੰਦਰ ਨੂੰ ਸੁਰੱਖਿਅਤ ਰੂਪ ਨਾਲ ਪਾਰ ਕੀਤਾ।
안식일 그 이튿날이 되는 일요일 새벽에 홍해를 이제 무사히 건너게 됩니다.
ਅਤੇ ਮਿਸਰ ਦੀ ਸੈਨਾ ਪਾਣੀ ਵਿੱਚ ਡੁੱਬ ਗਈ।
다 물속에 수장되는 역사가 출애굽기 14장에서 볼 수 있는 장면입니다. 자, 그래서
ਇਸ ਲਈ ਪਰਮੇਸ਼ਵਰ ਨੇ ਪਹਿਲੇ ਫਲ ਦੇ ਦਿਨ ਦੀ ਸਥਾਪਨਾ ਕੀਤੀ ਤਾਂ ਜੋ ਉਹ ਇਸ ਘਟਨਾ ਨੂੰ ਹਰ ਸਾਲ ਯਾਦ ਕਰ ਸਕਣ।
절기를 정하시게 된 것이죠.
ਆਓ ਵਚਨ 21 ਵੇਖੀਏ। ਤਾਂ ਮੂਸਾ ਨੇ ਆਪਣਾ ਹੱਥ ਸਮੁੰਦਰ ਉੱਤੇ ਲੰਮਾ ਕੀਤਾ ਅਰ ਯਹੋਵਾਹ ਨੇ ਤੇਜ਼ ਪੁਰੇ ਦੀ ਹਵਾ ਸਾਰੀ ਰਾਤ ਵਗਾ ਕੇ ਸਮੁੰਦਰ ਨੂੰ ਪਿੱਛੇ ਹਟਾ ਦਿੱਤਾ ਅਤੇ ਸਮੁੰਦਰ ਨੂੰ ਸੁਕਾ ਦਿੱਤਾ ਅਰ ਪਾਣੀ ਦੇ ਦੋ ਭਾਗ ਹੋ ਗਏ।
마른 땅이 된지라. 이스라엘 자손이
ਇਸਰਾਏਲੀ ਸਮੁੰਦਰ ਦੇ ਵਿੱਚ ਦੀ ਖੁਸ਼ਕੀ ਉੱਤੋਂ ਦੀ ਆਏ ਅਰ ਉਹਨਾਂ ਦੇ ਸੱਜੇ ਖੱਬੇ ਪਾਣੀ ਕੰਧ ਵਾਂਗ ਸਨ।
벽이 되니 애굽 사람들과 바로의 말들
ਮਿਸਰੀਆਂ ਨੇ ਪਿੱਛਾ ਕੀਤਾ ਅਰ ਉਹਨਾਂ ਦਾ ਪਿੱਛਾ ਕਰਦੇ ਹੋਏ ਫਿਰੌਨ ਦੇ ਸਾਰੇ ਘੋੜੇ ਅਰ ਉਸ ਦੇ ਰਥ ਅਰ ਘੋੜ ਚੜ੍ਹੇ ਸਮੁੰਦਰ ਦੇ ਵਿੱਚ ਆ ਗਏ।
새벽에 여호와께서
ਤਾਂ ਇਉਂ ਹੋਇਆ ਕਿ ਸਵੇਰ ਦੇ ਪਹਿਰ ਯਹੋਵਾਹ ਨੇ ਮਿਸਰੀਆਂ ਦੇ ਡੇਰੇ ਨੂੰ ਅੱਗ ਅਰ ਬੱਦਲ ਦੇ ਥੰਮ੍ਹ ਦੇ ਵਿੱਚੋਂ ਦੀ ਡਿਠਾ ਅਤੇ ਮਿਸਰੀਆਂ ਦੇ ਡੇਰੇ ਨੂੰ ਗੜਬੜਾਹਟ ਵਿੱਚ ਪਾ ਦਿੱਤਾ।
달리기에 극난케 하시니
ਅਰ ਉਹਨਾਂ ਦੇ ਰਥਾਂ ਦੇ ਪਹੀਏ ਲਾਹ ਸੁੱਟੇ, ਕਿਉਂ ਜੋ ਉਹ ਭਾਰੀ ਚੱਲਦੇ ਸਨ।
도망하자.
ਸੋ ਮਿਸਰੀਆਂ ਨੇ ਆਖਿਆ, ਅਸੀਂ ਇਸਰਾਏਲ ਦੇ ਅੱਗੋਂ ਨੱਠ ਚੱਲੀਏ, ਕਿਉਂਕਿ ਯਹੋਵਾਹ ਉਹਨਾਂ ਲਈ ਮਿਸਰੀਆਂ ਦੇ ਵਿਰੁੱਧ ਲੜਦਾ ਹੈ।
ਫਿਰ ਯਹੋਵਾਹ ਨੇ ਮੂਸਾ ਨੂੰ ਆਖਿਆ, ਆਪਣਾ ਹੱਥ ਸਮੁੰਦਰ ਉੱਤੇ ਲੰਮਾ ਕਰ ਤਾਂ ਜੋ ਪਾਣੀ ਮਿਸਰੀਆਂ ਉੱਤੇ, ਉਹਨਾਂ ਦੇ ਰਥਾਂ ਉੱਤੇ ਅਰ ਉਹਨਾਂ ਦੇ ਘੋੜ ਚੜ੍ਹਿਆਂ ਉੱਤੇ ਮੁੜ ਆਉਣ। ਮੂਸਾ ਨੇ ਆਪਣਾ ਹੱਥ ਸਮੁੰਦਰ ਉੱਤੇ ਲੰਮਾ ਕੀਤਾ ਅਰ ਪੌ ਫਟਣ ਵੇਲੇ ਸਮੁੰਦਰ ਆਪਣੇ ਪਹਿਲੇ ਬਲ ਨਾਲ ਮੁੜਿਆ ਅਤੇ ਮਿਸਰੀ ਉਸ ਦੀ ਵੱਲੋਂ ਨੱਠੇ, ਪਰ ਯਹੋਵਾਹ ਨੇ ਮਿਸਰੀਆਂ ਨੂੰ ਸਮੁੰਦਰ ਦੇ ਵਿੱਚ ਛੰਡ ਸੁੱਟਿਆ।
바다 가운데 엎으시니라고 했습니다.
ਇਸ ਤਰ੍ਹਾਂ ਪਰਮੇਸ਼ਵਰ ਨੇ ਪਹਿਲੇ ਫਲ ਦੇ ਦਿਨ ਦੀ ਸਥਾਪਨਾ ਕੀਤੀ ਤਾਂ ਜੋ ਲੋਕ ਉਸ ਦਿਨ ਨੂੰ ਨਾ ਭੁੱਲਣ ਜਦੋਂ ਮਿਸਰ ਦੀ ਸੈਨਾ ਜੋ ਇਸਰਾਏਲੀਆਂ ਦਾ ਪਿੱਛਾ ਕਰ ਰਹੀ ਸੀ,
다 이와 같이 전멸되고 이스라엘 백성은 한 사람도
ਪੂਰੀ ਤਰ੍ਹਾਂ ਤਬਾਹ ਹੋ ਗਈ ਅਤੇ ਇਸਰਾਏਲੀ ਸਮੁੰਦਰ ਦੇ ਦੂਜੇ ਪਾਸੇ ਸੁਰੱਖਿਅਤ ਢੰਗ ਨਾਲ ਪਾਰ ਹੋ ਗਏ।
바로 그러한 이 날을 잊지 않도록 하기 위해서 하나님께서는 초실절이라는 절기를 허락하시게 된 것입니다.
ਅਸੀਂ ਸਮਝ ਸਕਦੇ ਹਾਂ ਕਿ ਇਹ ਘਟਨਾ ਇੱਕ ਭਵਿੱਖਬਾਣੀ ਇਤਿਹਾਸ ਹੈ ਜੋ ਦਿਖਾਉਂਦੀ ਹੈ ਕਿ ਨਵੇਂ ਨੇਮ ਵਿੱਚ ਕਿਵੇਂ ਯਿਸੂ ਮਸੀਹ ਕਬਰ ਵਿੱਚ ਪ੍ਰਵੇਸ਼ ਕਰਨਗੇ ਅਤੇ ਜੀ ਉੱਠਣਗੇ।
상징적으로 구약의 예언적 역사로서 이미 하나님께서 보여주신 장면이라 볼 수 있겠습니다.
ਇਸਰਾਏਲੀਆਂ ਦਾ ਲਾਲ ਸਮੁੰਦਰ ਵਿੱਚ ਪ੍ਰਵੇਸ਼ ਕਰਨਾ ਯਿਸੂ ਦੇ ਕਬਰ ਵਿੱਚ ਪ੍ਰਵੇਸ਼ ਕਰਨ ਨੂੰ ਦਰਸਾਉਂਦਾ ਹੈ ਅਤੇ ਉਹਨਾਂ ਦਾ ਲਾਲ ਸਮੁੰਦਰ ਨੂੰ ਪਾਰ ਕਰਨਾ ਯਿਸੂ ਦੇ ਜੀ ਉੱਠਣ ਦਾ ਪ੍ਰਤੀਕ ਹੈ।
부활하신다는 것을
3500 ਸਾਲ ਪਹਿਲਾਂ ਮੂਸਾ ਅਤੇ ਇਸਰਾਏਲੀਆਂ ਦੇ ਕੰਮ ਦੁਆਰਾ
그 역사 속에
ਪਰਮੇਸ਼ਵਰ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਜਦੋਂ ਮਸੀਹ ਧਰਤੀ ਉੱਤੇ ਆਉਣਗੇ ਤਾਂ ਉਹ ਕੀ ਪੂਰਾ ਕਰਨਗੇ।
그렇게 미리 예표로서 나타내 주셨던 것입니다.
ਇਸਰਾਏਲੀਆਂ ਨੇ ਐਤਵਾਰ ਸਵੇਰ ਨੂੰ ਲਾਲ ਸਮੁੰਦਰ ਨੂੰ ਪਾਰ ਕੀਤਾ।
시각이 바로 일요일 새벽이었습니다.
ਇਸੇ ਤਰ੍ਹਾਂ ਸਬਤ ਦੇ ਦਿਨ ਤੋਂ ਬਾਅਦ ਐਤਵਾਰ ਦੀ ਸਵੇਰ ਵਿੱਚ ਯਿਸੂ ਮਸੀਹ ਕਬਰ ਵਿੱਚੋਂ ਜੀ ਉੱਠੇ ਸੀ।
부활하신 사실도 우리 모두가 알아야 될 부분이죠.
ਆਓ ਅਸੀਂ ਲੂਕਾ ਅਧਿਆਇ 24 ਉੱਤੇ ਜਾ ਕੇ ਉਹਨਾਂ ਦੇ ਜੀ ਉੱਠਣ ਦੀ ਪੁਸ਼ਟੀ ਕਰੀਏ। ਲੂਕਾ ਅਧਿਆਇ 24। ਆਓ ਅਸੀਂ ਲੂਕਾ ਅਧਿਆਇ 24 ਵਚਨ 1 ਤੇ ਇੱਕ ਨਜ਼ਰ ਮਾਰੀਏ। ਪਰ ਹਫ਼ਤੇ ਦੇ ਪਹਿਲੇ ਦਿਨ ਅੰਮ੍ਰਿਤ ਵੇਲੇ ਉਹ ਉਹਨਾਂ ਸੁਗੰਧਾਂ ਨੂੰ ਜਿਹੜੀਆਂ ਤਿਆਰ ਕੀਤੀਆਂ ਸਨ ਲੈ ਕੇ ਕਬਰ ਉੱਤੇ ਆਈਆਂ।
무덤에 가서 돌이 무덤에 굴려온
ਅਤੇ ਉਹਨਾਂ ਨੇ ਪੱਥਰ ਨੂੰ ਕਬਰੋਂ ਲਾਬੇਨ ਰਿੜ੍ਹਿਆ ਪਿਆ ਹੋਇਆ ਡਿੱਠਾ ਅਤੇ ਅੰਦਰ ਜਾ ਕੇ ਪ੍ਰਭ ਯਿਸੂ ਦੀ ਲੋਥ ਨਾ ਪਾਈ।
문득
ਅਤੇ ਇਉਂ ਹੋਇਆ ਕਿ ਜਾਂ ਉਹ ਇਸ ਦੇ ਕਾਰਨ ਦੁਬਿਧਾ ਵਿੱਚ ਪਈਆਂ ਤਾਂ ਵੇਖੋ, ਦੋ ਪੁਰਸ਼ ਚਮਕੀਲੀ ਪੁਸ਼ਾਕ ਪਹਿਨੀ ਉਹਨਾਂ ਦੇ ਕੋਲ ਆ ਖਲੋਤੇ।
두 사람이 이르되
ਜਾਂ ਉਹ ਡਰਦੀਆਂ ਅਤੇ ਆਪਣੇ ਸਿਰ ਜ਼ਮੀਨ ਦੀ ਵੱਲ ਝੁਕਾਉਂਦੀਆਂ ਸਨ ਤਾਂ ਉਹਨਾਂ ਇਹਨਾਂ ਨੂੰ ਆਖਿਆ, ਤੁਸੀਂ ਜਿਉਂਦੇ ਨੂੰ ਮੋਇਆਂ ਵਿੱਚ ਕਿਉਂ ਭਾਲਦੀਆਂ ਹੋ? ਉਹ ਇੱਥੇ ਹੈ ਨਹੀਂ ਪਰ ਜੀ ਉੱਠਿਆ ਹੈ। ਚੇਤੇ ਕਰੋ ਕਿ ਗਲੀਲ ਵਿੱਚ ਹੁੰਦਿਆਂ ਉਸਨੇ ਤੁਹਾਨੂੰ ਕਿੱਕੁਰ ਕਿਹਾ ਸੀ,
인자가 죄인의
ਭਈ ਮਨੁੱਖ ਦੇ ਪੁੱਤਰ ਨੂੰ ਪਾਪੀ ਮਨੁੱਖਾਂ ਦੇ ਹੱਥੀਂ ਫੜਵਾਇਆ ਜਾਣਾ ਅਤੇ ਸਲੀਬ ਉੱਤੇ ਚੜ੍ਹਾਇਆ ਜਾਣਾ ਅਤੇ ਤੀਏ ਦਿਨ ਜੀ ਉੱਠਣਾ ਜ਼ਰੂਰ ਹੈ।
이처럼
ਇਸ ਤਰੀਕੇ ਨਾਲ ਯਿਸੂ ਨੇ ਬਾਈਬਲ ਦੀਆਂ ਸਾਰੀਆਂ ਭਵਿੱਖਬਾਣੀਆਂ ਪੂਰੀਆਂ ਕੀਤੀਆਂ।
그러한 모습을 볼 수
ਜਿਸ ਤਰ੍ਹਾਂ ਇਸਰਾਏਲੀਆਂ ਨੇ ਐਤਵਾਰ ਨੂੰ ਸਵੇਰ ਨੂੰ ਲਾਲ ਸਮੁੰਦਰ ਨੂੰ ਸੁਰੱਖਿਅਤ ਢੰਗ ਨਾਲ ਪਾਰ ਕੀਤਾ, ਉਸੇ ਤਰ੍ਹਾਂ ਯਿਸੂ ਮਸੀਹ ਵੀ ਉਸੇ ਦਿਨ ਸਵੇਰ ਕਬਰ ਵਿੱਚੋਂ ਜੀ ਉੱਠੇ।
부활하실 것을 이처럼 나타내시고 또 보여주신 장면입니다.
ਕੀ ਯਿਸੂ ਦਾ ਜੀ ਉੱਠਣਾ ਐਤਵਾਰ ਦੀ ਸਵੇਰ ਨੂੰ ਨਹੀਂ ਹੋਇਆ ਸੀ?
또 이루어지게 된 것 아니겠습니까? 그리고
ਉਹਨਾਂ ਨੇ ਆਪਣੇ ਚੇਲਿਆਂ ਨੂੰ ਵੀ ਇਹ ਸੱਚਾਈ ਪਹਿਲਾਂ ਤੋਂ ਸਮਝਾਈ ਸੀ ਕਿ ਉਹ ਤੀਜੇ ਦਿਨ ਜੀ ਉੱਠਣਗੇ।
미리 설명하시고 또 알려주신 대목들이 또 있었습니다. 자, 그럼
ਆਓ ਅਸੀਂ ਮੱਤੀ ਅਧਿਆਇ 27 ਉੱਤੇ ਜਾ ਕੇ ਦੇਖੀਏ ਕਿ ਉਹਨਾਂ ਦੇ ਜੀ ਉੱਠਣ ਤੋਂ ਬਾਅਦ ਆਤਮਿਕ ਦੁਨੀਆ ਵਿੱਚ ਕੀ ਹੋਇਆ।
상황들이 일어나게 되었는지 마태복음 27장을 한번 열어보도록 합시다.
ਆਓ ਮੱਤੀ ਅਧਿਆਇ 27 ਵਚਨ 50 ਦੇਖੀਏ।
말씀 보도록 하겠습니다.
ਯਿਸੂ ਨੇ ਫੇਰ ਉੱਚੀ ਆਵਾਜ਼ ਨਾਲ ਪੁਕਾਰ ਕੇ ਜਾਨ ਦੇ ਦਿੱਤੀ।
영혼이 떠나시다. 이에
ਅਰ ਵੇਖੋ, ਹੈਕਲ ਦਾ ਪਰਦਾ ਉੱਪਰੋਂ ਲੈ ਕੇ ਹੇਠਾਂ ਤਾਈਂ ਪਾਟ ਕੇ ਦੋ ਹੋ ਗਿਆ ਅਤੇ ਧਰਤੀ ਕੰਬੀ ਅਤੇ ਪੱਥਰ ਤਿੜਕ ਗਏ।
바위가 터지고 무덤이 열리며
ਅਤੇ ਕਬਰਾਂ ਖੁੱਲ੍ਹ ਗਈਆਂ ਅਰ ਸੁੱਤੇ ਹੋਏ ਸੰਤਾਂ ਦੀਆਂ ਬਥੇਰੀਆਂ ਲੋਥਾਂ ਉਠਾਈਆਂ ਗਈਆਂ।
예수의 부활
ਅਰ ਉਹਦੇ ਜੀ ਉੱਠਣ ਦੇ ਪਿੱਛੋਂ ਉਹ ਕਬਰਾਂ ਵਿੱਚੋਂ ਨਿਕਲ ਕੇ ਪਵਿੱਤਰ ਸ਼ਹਿਰ ਦੇ ਅੰਦਰ ਚਲੇ ਗਏ ਅਤੇ ਬਹੁਤਿਆਂ ਨੂੰ ਵਿਖਾਈ ਦਿੱਤੇ।
보이니라 하였습니다.
ਮੱਤੀ ਦੀ ਇੰਜੀਲ ਦੇ ਅਨੁਸਾਰ ਪਹਿਲਾਂ ਯਿਸੂ ਜੀ ਉੱਠੇ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਪਵਿੱਤਰ ਸ਼ਹਿਰ ਵਿੱਚ ਪ੍ਰਵੇਸ਼ ਕੀਤਾ।
하는 장면을 마태복음에서 우리가 확인할 수가 있습니다.
ਇਹ ਇਸ ਲਈ ਹੈ ਕਿਉਂਕਿ ਪੁਰਾਣੇ ਨੇਮ ਵਿੱਚ
구약 그 초실절 제물은 하나님께
ਕਿਸੇ ਵੀ ਹੋਰ ਫਸਲ ਦੀ ਵਾਢੀ ਤੋਂ ਪਹਿਲਾਂ ਉਹਨਾਂ ਨੂੰ ਪਹਿਲੀ ਫਸਲ ਦਾ ਪੂਲਾ ਹਿਲਾਏ ਜਾਣ ਵਾਲੀ ਭੇਟ ਦੇ ਰੂਪ ਵਿੱਚ ਪਰਮੇਸ਼ਵਰ ਨੂੰ ਚੜ੍ਹਾਉਣਾ ਪੈਂਦਾ ਸੀ।
이후에라야만 다른 농작물
ਇਹ ਯਿਸੂ ਮਸੀਹ ਦੇ ਜੀ ਉੱਠਣ ਤੋਂ ਬਾਅਦ ਸੀ, ਜੋ ਪਹਿਲੇ ਫਲ ਦੀ ਅਸਲੀਅਤ ਹੈ,
초실절의 본체가 되신 예수 그리스도께서 먼저 부활하시고 난 이후라야만
ਕਿ ਸਾਰੇ ਸੰਤ ਜੋ ਸੋ ਗਏ ਸੀ,
모두가 또 일어나서 거룩한 성 하늘
ਉਹ ਜੀ ਉੱਠ ਕੇ ਪਵਿੱਤਰ ਨਗਰ ਵਿੱਚ ਪ੍ਰਵੇਸ਼ ਕਰ ਸਕਦੇ ਸੀ।
사람들에게 자신들의 부활의 어떤 그 내용을 보이게 되었더라 하는
ਇਹ ਪਹਿਲੇ ਫਲਾਂ ਦੇ ਦਿਨ ਦੇ ਨਿਯਮ ਵਰਗਾ ਹੈ।
절기의 제도와 일치되는 그러한 장면이라고 볼 수 있겠습니다.
ਇਸ ਲਈ ਜਿਸ ਤਰ੍ਹਾਂ ਪਹਿਲੇ ਫਲ ਦੇ ਦਿਨ ਬਾਕੀ ਫਸਲਾਂ ਦੀ ਵਾਢੀ ਤੋਂ ਪਹਿਲਾਂ ਪਰਮੇਸ਼ਵਰ ਨੂੰ ਪਹਿਲਾ ਫਸਲ ਦਾ ਪੂਲਾ ਚੜ੍ਹਾਉਣਾ ਪੈਂਦਾ ਸੀ,
나머지 농작물들을 수확할 수
ਉਸੇ ਤਰ੍ਹਾਂ ਯਿਸੂ, ਜੋ ਪਹਿਲੇ ਫਲ ਦੇ ਦਿਨ ਦੀ ਪਹਿਲੀ ਭੇਟ ਹੈ, ਦੇ ਜੀ ਉੱਠਣ ਤੋਂ ਬਾਅਦ ਜੀ ਉੱਠਣ ਦੀ ਕਿਰਪਾ ਦੂਜਿਆਂ ਨੂੰ ਦਿੱਤੀ ਗਈ।
이들에게도 부활의 그 은혜와 은총이 주어지게 됐다는 사실을 확인할 수 있는 대목이 되겠습니다.
ਆਓ ਇਸ ਨੂੰ ਦੁਬਾਰਾ ਪੜ੍ਹੀਏ। ਵਚਨ 51। ਅਰ ਵੇਖੋ, ਹੈਕਲ ਦਾ ਪਰਦਾ ਉੱਪਰੋਂ ਲੈ ਕੇ ਹੇਠਾਂ ਤਾਈਂ ਪਾਟ ਕੇ ਦੋ ਹੋ ਗਿਆ ਅਤੇ ਧਰਤੀ ਕੰਬੀ ਅਤੇ ਪੱਥਰ ਤਿੜਕ ਗਏ ਅਤੇ ਕਬਰਾਂ ਖੁੱਲ੍ਹ ਗਈਆਂ ਅਰ ਸੁੱਤੇ ਹੋਏ ਸੰਤਾਂ ਦੀਆਂ ਬਥੇਰੀਆਂ ਲੋਥਾਂ ਉਠਾਈਆਂ ਗਈਆਂ।
예수의
ਅਰ ਉਹਦੇ ਜੀ ਉੱਠਣ ਦੇ। ਦੂਜੇ ਸ਼ਬਦਾਂ ਵਿੱਚ, ਯਿਸੂ, ਜੋ ਪਹਿਲੇ ਫਲ ਦੇ ਦਿਨ ਦੀ ਹਿਲਾਈ ਜਾਣ ਵਾਲੀ ਭੇਟ ਦਾ ਪਹਿਲਾ ਫਲ ਹੈ, ਪਹਿਲਾਂ ਜੀ ਉੱਠੇ।
저희가 무덤에 나와
ਫਿਰ ਪਿੱਛੋਂ ਉਹ ਕਬਰਾਂ ਵਿੱਚੋਂ ਨਿਕਲ ਕੇ ਪਵਿੱਤਰ ਸ਼ਹਿਰ ਦੇ ਅੰਦਰ ਚੱਲੇ ਗਏ ਅਤੇ ਬਹੁਤਿਆਂ ਨੂੰ ਵਿਖਾਈ ਦਿੱਤੇ।
성경은 우리에게 알려주고
Bible ਸਾਨੂੰ ਇਹ ਸਿਖਾਉਂਦੀ ਹੈ।
그렇다면
ਫਿਰ ਆਓ ਅਸੀਂ 1 ਕੁਰਿੰਥੀਆਂ ਅਧਿਆਇ 15 ਵਿੱਚ ਪੁਸ਼ਟੀ ਕਰੀਏ ਕਿ ਯਿਸੂ ਪਹਿਲਾ ਫਲ ਬਣੇ।
고린도전서 15장에서 먼저 한번 확인해 보도록 하겠습니다.
1 ਕੁਰਿੰਥੀਆਂ ਅਧਿਆਇ 15 ਵਚਨ 20। ਆਓ ਵਚਨ 20 ਨੂੰ ਵੇਖੀਏ। ਪਰ ਹੁਣ ਮਸੀਹ ਤਾਂ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ।
죽은 자 가운데서
ਦੂਜੇ ਸ਼ਬਦਾਂ ਵਿੱਚ, ਇਸ ਦਾ ਅਰਥ ਹੈ ਕਿ ਉਹ ਜੀ ਉੱਠੇ ਹਨ।
말씀 아니겠습니까?
ਇਸ ਲਈ ਉਹ ਜੀ ਉੱਠੇ ਹਨ ਅਤੇ ਉਹ ਕੀ ਬਣੇ?
뭐가 되셨다고요?
ਸੁੱਤਿਆਂ ਹੋਇਆਂ ਦਾ ਪਹਿਲਾ ਫਲ ਹੈ।
되셨도다 하고 했습니다.
ਜਦੋਂ ਮਸੀਹ ਪਹਿਲੇ ਫਲ ਦੇ ਦਿਨ ਦੀ ਭਵਿੱਖਬਾਣੀ ਨੂੰ ਪੂਰਾ ਕਰਦੇ ਹੋਏ ਪਹਿਲਾ ਫਲ ਬਣੇ,
예언을 이루시고 나니까 그제서야
ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਜੀ ਉੱਠਣ ਵਿੱਚ ਹਿੱਸਾ ਲੈ ਸਕਦੇ ਸੀ, ਜਿਵੇਂ ਕਿ ਅਸੀਂ ਮੱਤੀ ਅਧਿਆਇ 27 ਵਿੱਚ ਦੇਖ ਸਕਦੇ ਹਾਂ।
27장에서 우리가 볼 수 있었던 대목이었습니다.
ਆਓ ਅਸੀਂ ਵਚਨ 21 ਨੂੰ ਪੜ੍ਹਨਾ ਜਾਰੀ ਰੱਖੀਏ। ਜਾਂ ਮਨੁੱਖ ਦੇ ਰਾਹੀਂ ਮੌਤ ਹੋਈ ਤਾਂ ਮਨੁੱਖ ਹੀ ਦੇ ਰਾਹੀਂ ਮੁਰਦਿਆਂ ਦੀ ਕਿਆਮਤ ਵੀ ਹੋਈ।
사람으로 말미암는도다. 아담 안에서
ਜਿਸ ਤਰ੍ਹਾਂ ਆਦਮ ਵਿੱਚ ਸਭੇ ਮਰਦੇ ਹਨ, ਉਸੇ ਤਰ੍ਹਾਂ ਮਸੀਹ ਵਿੱਚ ਸਭੇ ਜਿਵਾਏ ਜਾਣਗੇ।
삶을 얻으리라.
ਪਰ ਹਰੇਕ ਆਪੋ ਆਪਣੀ ਵਾਰੀ ਸਿਰ, ਪਹਿਲਾ ਫਲ ਮਸੀਹ, ਫੇਰ ਜਿਹੜੇ ਮਸੀਹ ਦੇ ਹਨ ਉਹਦੇ ਆਉਣ ਦੇ ਵੇਲੇ।
다음에는 그리스도 강림하실 때 그에게
ਉਹਦੇ ਮਗਰੋਂ ਅੰਤ ਹੈ। ਤਦ ਉਹ ਰਾਜ ਨੂੰ ਪਰਮੇਸ਼ੁਰ ਅਤੇ ਪਿਤਾ ਦੇ ਹੱਥ ਸੌਂਪ ਦੇਵੇਗਾ, ਜਦ ਉਹਨੇ ਹਰੇਕ ਹਕੂਮਤ ਅਤੇ ਹਰੇਕ ਇਖਤਿਆਰ ਅਤੇ ਕੁਦਰਤ ਨੂੰ ਨਾਸ ਕਰ ਦਿੱਤਾ ਹੋਵੇਗਾ।
아버지 하나님께 바치실 때라고 이렇게 성경은 우리에게 또 알려주고 계십니다. 예.
Bible ਸਾਨੂੰ ਇਹ ਸਿਖਾਉਂਦੀ ਹੈ, ਮਸੀਹ ਪਹਿਲਾ ਫਲ ਬਣੇ।
처음 초자에
ਪਹਿਲਾ ਫਲ ਸ਼ਬਦ ਪਹਿਲਾ ਅਤੇ ਫਲ ਦੀ ਵਿਸ਼ੇਸ਼ਤਾ ਨੂੰ ਜੋੜਦਾ ਹੈ।
그래서
ਇਸ ਲਈ ਅਸੀਂ ਪੁਸ਼ਟੀ ਕਰ ਸਕਦੇ ਹਾਂ ਕਿ ਮਸੀਹ ਨੇ ਪਹਿਲੇ ਫਲ ਦੇ ਦਿਨ ਦੀ ਭਵਿੱਖਬਾਣੀ ਨੂੰ ਪੂਰਾ ਕੀਤਾ
어린 양의 제물로도
ਅਤੇ ਪਸਾਹ ਦੇ ਲੇਲੇ ਦੀ ਭਵਿੱਖਬਾਣੀ ਨੂੰ ਪੂਰਾ ਕੀਤਾ, ਉਹ ਸਾਰੇ ਪਰਬਾਂ ਦੀ ਅਸਲੀਅਤ ਬਣੇ।
되셨다는 사실을 확인해 볼 수 있는 대목이 되겠습니다. 자,
ਇਸ ਤਰ੍ਹਾਂ ਮਸੀਹ ਦਾ ਜੀ ਉੱਠਣਾ ਪਹਿਲੇ ਚਰਚ ਦੇ ਸੰਤਾਂ ਲਈ ਇੱਕ ਵੱਡੀ ਖੁਸ਼ੀ ਬਣ ਗਿਆ।
참으로 큰 신앙의 기쁨이 되었습니다.
ਆਓ ਅਸੀਂ 1 ਪਤਰਸ ਅਧਿਆਇ 1 ਉੱਤੇ ਜਾਈਏ। 1 ਪਤਰਸ ਅਧਿਆਇ 1 ਵਚਨ 3। ਮੁਬਾਰਕ ਹੈ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ੁਰ ਅਤੇ ਪਿਤਾ, ਜਿਹਨੇ ਆਪਣੀ ਅਤਿ ਦਇਆ ਦੇ ਅਨੁਸਾਰ ਯਿਸੂ ਮਸੀਹ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਕਾਰਨ ਸਾਨੂੰ ਜਿਉਂਦੀ ਆਸ ਲਈ ਨਵੇਂ ਸਿਰਿਓਂ ਜਨਮ ਦਿੱਤਾ।
예수 그리스도의 죽은 우리를 하사 산 소망이 있게 하셨다고 했습니다.
ਇਸ ਲਈ, ਭਾਵੇਂ ਪਹਿਲੇ ਚਰਚ ਤੇ ਰੋਮਨ ਲੋਕਾਂ ਦੁਆਰਾ ਜ਼ੁਲਮ ਕੀਤਾ ਗਿਆ ਸੀ, ਫਿਰ ਵੀ ਸੰਤਾਂ ਨੇ ਹਾਰ ਨਹੀਂ ਮੰਨੀ।
어떤 핍박과 어떤 박해가 있어도 조금도 두려워하지 않았던 이유 중에 하나가 죽어도 어떻게 된다고요?
ਉਹਨਾਂ ਦੇ ਜ਼ੁਲਮਾਂ ਤੋਂ ਨਾ ਡਰਨ ਦਾ ਇੱਕ ਕਾਰਨ ਕੀ ਸੀ? ਜੇ ਉਹ ਮਰ ਵੀ ਜਾਣ, ਫਿਰ ਵੀ ਉਹਨਾਂ ਨਾਲ ਕੀ ਹੋਵੇਗਾ?
다시 이제 살아난다는 이와 같은 큰 믿음들을 가졌기 때문입니다.
ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹ ਦੁਬਾਰਾ ਜੀ ਉੱਠਣਗੇ। ਇਸ ਲਈ, ਕੁਧਰਮੀ ਚੀਜ਼ਾਂ ਨੂੰ ਰੱਦ ਕਰਕੇ,
그래서 의롭지 못하고 하나님께 올바르지 못한 일들은 다 배제하고 항상 하나님 편에 서서 하나님께서 기뻐하시는 그 위치에 세워질 수가 있었던 것이죠.
ਉਹ ਹਮੇਸ਼ਾ ਪਰਮੇਸ਼ਵਰ ਦੇ ਪੱਖ ਵਿੱਚ ਖੜ੍ਹੇ ਹੋ ਸਕਦੇ ਸੀ ਅਤੇ ਪਰਮੇਸ਼ਵਰ ਨੂੰ ਖੁਸ਼ ਕਰ ਸਕਦੇ ਸੀ।
4절의 말씀 연이어 보도록 하겠습니다.
ਆਓ ਅਸੀਂ ਵਚਨ 4 ਨਾਲ ਜਾਰੀ ਰੱਖੀਏ। ਅਰਥਾਤ ਉਸ ਅਵਿਨਾਸੀ, ਨਿਰਮਲ ਅਤੇ ਨਾ ਕੁਮਲਾਉਣ ਵਾਲੇ ਅਧਿਕਾਰ ਲਈ ਜੋ ਸੁਰਗ ਵਿੱਚ ਤੁਹਾਡੇ ਲਈ ਧਰਿਆ ਹੋਇਆ ਹੈ।
썩지 않고 더럽지 않고 쇠하지 아니하는 기업을 있게 하시니 곧 너희를 위하여 하늘에 간직한 것이라고 이렇게 부활에 대한 이와 같은 큰 꿈과 소망을 초대교회 모든 성도들에게 하나님께서는 허락해 주셨습니다.
ਜਿਵੇਂ ਕਿ ਅਸੀਂ ਦੇਖ ਸਕਦੇ ਹਾਂ, ਪਰਮੇਸ਼ਵਰ ਨੇ ਪਹਿਲੇ ਚਰਚ ਦੇ ਸੰਤਾਂ ਨੂੰ ਜੀ ਉੱਠਣ ਦੀ ਆਸ ਦਿੱਤੀ।
예, 고린도전서 우리 15장으로 말씀 옮겨보겠습니다.
ਆਓ ਅਸੀਂ 1 ਕੁਰਿੰਥੀਆਂ ਅਧਿਆਇ 15 ਉੱਤੇ ਜਾਈਏ।
예, 그래서 초대교회 성도들에게는 이 부활의 소망이라고 하는 것이 굉장히 크게 자리하기 시작했죠.
ਇਸ ਲਈ, ਪਹਿਲੇ ਚਰਚ ਵਿੱਚ ਜੀ ਉੱਠਣ ਦੀ ਆਸ ਦਾ ਇੱਕ ਮਹੱਤਵਪੂਰਨ ਅਰਥ ਸੀ।
고린도전서 15장 12절입니다.
ਆਓ ਅਸੀਂ 1 ਕੁਰਿੰਥੀਆਂ ਅਧਿਆਇ 15 ਵਚਨ 12 ਨੂੰ ਵੇਖੀਏ।
그리스도께서 죽은 자 가운데 다시 살아나셨다 전파되었거늘 너희 중에 어떤 이들은 어찌하여 죽은 자 가운데 부활이 없다 하느냐?
ਹੁਣ ਜੇ ਮਸੀਹ ਦਾ ਇਹ ਪ੍ਰਚਾਰ ਕਰੀਦਾ ਹੈ ਭਈ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ, ਤਾਂ ਕਈ ਤੁਹਾਡੇ ਵਿੱਚੋਂ ਕਿਵੇਂ ਆਖਦੇ ਹਨ ਭਈ ਮੁਰਦਿਆਂ ਦਾ ਜੀ ਉੱਠਣਾ ਹੈ ਹੀ ਨਹੀਂ?
만일 죽은 자의 부활이 없으면 그리스도도 다시 살지 못하셨으리라.
ਪਰ ਜੇ ਮੁਰਦਿਆਂ ਦਾ ਜੀ ਉੱਠਣ ਨਹੀਂ ਹੈ ਤਾਂ ਮਸੀਹ ਵੀ ਨਹੀਂ ਜੀ ਉੱਠਿਆ।
그리스도께서 만일 다시 살지 못하셨으면 우리의 전파하는 것도 헛것이요 또 너희 믿음도 헛것이며 또 우리가 하나님의 거짓 증인으로 발견되리니 우리가 하나님이 그리스도를 다시 살리셨다고 증거하였습니다.
ਅਤੇ ਜੇ ਮਸੀਹ ਨਹੀਂ ਜੀ ਉੱਠਿਆ ਤਾਂ ਸਾਡਾ ਪ੍ਰਚਾਰ ਥੋਥਾ ਹੈ ਅਤੇ ਤੁਹਾਡੀ ਨਿਹਚਾ ਥੋਥੀ ਹੈ। ਨਾਲੇ ਅਸੀਂ ਪਰਮੇਸ਼ੁਰ ਦੇ ਝੂਠੇ ਗਵਾਹ ਵੀ ਠਹਿਰੇ, ਕਿਉਂ ਜੋ ਅਸਾਂ ਪਰਮੇਸ਼ੁਰ ਦੀ ਸਾਖੀ ਦਿੱਤੀ ਜੋ ਉਹਨੇ ਮਸੀਹ ਨੂੰ ਜਵਾਲਿਆ ਜਿਹਨੂੰ ਉਸਨੇ ਨਹੀਂ ਜਵਾਲਿਆ, ਜੇਕਰ ਮੁਰਦੇ ਨਹੀਂ ਜੀ ਉੱਠਦੇ ਹੈ।
만일 죽은 자가 다시 사는 것이 없으면 하나님이 그리스도를 다시 살리지 아니하셨으리라. 만일 죽은 자가 다시 사는 것이 없으면 그리스도도 다시 사신 것이 없었을 터이요.
ਕਿਉਂਕਿ ਜੇ ਮੁਰਦੇ ਨਹੀਂ ਜੀ ਉੱਠਦੇ ਤਾਂ ਮਸੀਹ ਵੀ ਨਹੀਂ ਜੀ ਉੱਠਿਆ ਹੈ। ਅਤੇ ਜੇ ਮਸੀਹ ਨਹੀਂ ਜੀ ਉੱਠਿਆ ਹੈ ਤਾਂ ਤੁਹਾਡੀ ਨਿਹਚਾ ਅਕਾਰਤ ਹੈ।
그리스도께서 다시 사신 것이 없었다면 너희의 믿음도 헛되고 너희가 여전히 죄 가운데 있었을 것이요.
ਤੁਸੀਂ ਅਜੇ ਆਪਣੇ ਪਾਪਾਂ ਵਿੱਚ ਹੋ। ਤਦ ਜਿਹੜੇ ਮਸੀਹ ਵਿੱਚ ਹੋ ਕੇ ਸੌਂ ਗਏ ਹਨ, ਉਹ ਵੀ ਨਾਸ ਹੋਏ।
또한 그리스도 안에서 잠자는 자도 망하였으리니 만일 그리스도 안에서 우리의 바라는 것이 다만 이 생뿐이면 모든 사람 가운데 우리가 더욱 불쌍한 자리라 하고 했습니다.
ਜੇ ਨਿਰੇ ਇਸੇ ਜੀਵਨ ਵਿੱਚ ਅਸੀਂ ਮਸੀਹ ਉੱਤੇ ਆਸ ਰੱਖੀ ਹੋਈ ਹੈ ਤਾਂ ਅਸੀਂ ਸਭਨਾਂ ਮਨੁੱਖਾਂ ਨਾਲੋਂ ਤਰਸਯੋਗ ਹਾਂ।
반드시 부활의 역사는 있다는 사실을 고린도전서 15장에서 강력하게 증거하고 있는 장면 아니겠습니까?
ਕੀ 1 ਕੁਰਿੰਥੀਆਂ ਅਧਿਆਇ 15 ਸ਼ਕਤੀਸ਼ਾਲੀ ਰੂਪ ਨਾਲ ਗਵਾਹੀ ਨਹੀਂ ਦੇ ਰਿਹਾ ਹੈ ਕਿ ਜੀ ਉੱਠਣਾ ਹੋਣਾ ਚਾਹੀਦਾ ਹੈ?
자, 그 확실한 증거를 예수님께서 죽은 자 가운데서 살아나셔서 엠마오로 가는 두 제자들에게 직접 나타나시고 그들과 대화 나누시고 그들의 영적 눈까지 열어주신 그 장면을 누가복음 24장에서 확인해 보겠습니다.
ਆਓ ਅਸੀਂ ਲੂਕਾ ਅਧਿਆਇ 24 ਤੇ ਜਾ ਕੇ ਇਸ ਦੀ ਪੁਸ਼ਟੀ ਕਰੀਏ, ਜਿੱਥੇ ਯਿਸੂ ਮੁਰਦਿਆਂ ਵਿੱਚੋਂ ਜੀ ਉੱਠਣ ਤੋਂ ਬਾਅਦ ਦੋ ਚੇਲਿਆਂ ਦੇ ਸਾਹਮਣੇ ਪ੍ਰਗਟ ਹੋਏ ਅਤੇ ਉਹਨਾਂ ਦੀਆਂ ਆਤਮਿਕ ਅੱਖਾਂ ਖੋਲ੍ਹੀਆਂ।
누가복음 24장 13절입니다.
ਲੂਕਾ ਅਧਿਆਇ 24 ਵਚਨ 13।
ਤਾਂ ਵੇਖੋ, ਉਸੇ ਦਿਨ, ਇਹ ਉਹ ਦਿਨ ਹੈ ਜਦੋਂ ਯਿਸੂ ਨੂੰ ਜੀ ਉੱਠੇ ਸੀ।
그날에 저희 중에 둘이 25리나 되는 엠마오라 하는 촌으로 가면서 이 모든 된 일을 서로 이야기하더라.
ਉਹਨਾਂ ਵਿੱਚੋਂ ਦੋ ਜਣੇ ਇੰਮੂਸ ਨਾਂ ਦੇ ਇੱਕ ਪਿੰਡ ਨੂੰ ਜਾਂਦੇ ਸਨ, ਜਿਹੜਾ ਯਰੂਸ਼ਲਮ ਤੋਂ 5 ਕੋਹ ਵਾਟ ਤੇ ਹੈ। ਸੋ ਉਹਨਾਂ ਸਭਨਾਂ ਗੱਲਾਂ ਦੇ ਵਿਖੇ ਜੋ ਬੀਤੀਆਂ ਸਨ, ਆਪੋ ਵਿੱਚ ਗੱਲਬਾਤ ਕਰਦੇ ਸਨ।
저희가 서로 이야기하며 문의할 때에 예수께서 가까이 이르러 저희와 동행하시나 저희 눈이 가리워져 그인 줄 알아보지 못하거늘 예수께서 이르시되 너희가 길 가면서 서로 주고받고 하는 이야기가 무엇이냐 하시니 두 사람이 슬픈 빛을 띠고 머물러 서더라.
ਅਤੇ ਐਉਂ ਹੋਇਆ ਕਿ ਜਾਂ ਉਹ ਗੱਲਬਾਤ ਅਰ ਚਰਚਾ ਕਰਦੇ ਸਨ ਤਾਂ ਯਿਸੂ ਆਪ ਨੇੜੇ ਆਣ ਕੇ ਉਹਨਾਂ ਦੇ ਨਾਲ ਤੁਰਿਆ ਗਿਆ। ਪਰ ਉਹਨਾਂ ਦੇ ਨੇਤਰ ਬੰਦ ਕੀਤੇ ਗਏ ਸਨ ਭਈ ਉਹਨੂੰ ਨਾ ਸਿਆਣਨ। ਉਸਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਤੁਰੇ ਜਾਂਦੇ ਇਹ ਕੀ ਗੱਲਾਂ ਆਪੋ ਵਿੱਚ ਕਰਦੇ ਹੋ? ਤਾਂ ਉਹ ਉਦਾਸ ਹੋ ਕੇ ਖਲੋ ਗਏ। ਤਦ ਕਲਿਓਪਸ ਨਾਂ ਦੇ ਇੱਕ ਨੇ ਉਹਨੂੰ ਉੱਤਰ ਦਿੱਤਾ, ਭਲਾ, ਤੂੰ ਇਕੱਲਾ ਯਰੂਸ਼ਲਮ ਵਿੱਚ ਓਪਰਾ ਹੈ ਅਤੇ ਅੱਜ-ਕੱਲ੍ਹ ਜਿਹੜੀਆਂ ਵਾਰਤਾਂ ਉਸ ਵਿੱਚ ਬੀਤੀਆਂ ਹਨ ਨਹੀਂ ਜਾਣਦਾ ਹੈ?
그 한 사람인 글로바라 하는 자가 대답하여 가로되 당신이 예루살렘에 우거하면서 금일 거기서 된 일을 홀로 알지 못하나이까.
ਉਸਨੇ ਉਹਨਾਂ ਨੂੰ ਕਿਹਾ, ਕਿਹੜੀਆਂ ਵਾਰਤਾਂ?
가라사대 무슨 일이뇨? 가로되 나사렛 예수의 일이니 그는 하나님과 모든 백성 앞에 말과 일에 능하신 선지자이거늘 우리 대제사장들과 관원들이 사형 판결에 넘겨주며 십자가에 못 박았느니라.
ਤਦ ਕਲਿਓਪਸ ਨਾਂ ਦੇ ਇੱਕ ਨੇ ਉਹਨੂੰ ਉੱਤਰ ਦਿੱਤਾ, ਭਲਾ, ਤੂੰ ਇਕੱਲਾ ਯਰੂਸ਼ਲਮ ਵਿੱਚ ਓਪਰਾ ਹੈ ਅਤੇ ਅੱਜ-ਕੱਲ੍ਹ ਜਿਹੜੀਆਂ ਵਾਰਤਾਂ ਉਸ ਵਿੱਚ ਬੀਤੀਆਂ ਹਨ ਨਹੀਂ ਜਾਣਦਾ ਹੈ? ਅਰ ਕਿਸ ਤਰ੍ਹਾਂ ਪ੍ਰਧਾਨ ਜਾਜਕਾਂ ਅਤੇ ਸਾਡੇ ਸਰਦਾਰਾਂ ਨੇ ਉਸ ਨੂੰ ਕਤਲ ਦੇ ਲਈ ਹਵਾਲੇ ਕੀਤਾ ਅਤੇ ਉਸ ਨੂੰ ਸਲੀਬ ਉੱਤੇ ਚੜ੍ਹਾਇਆ।
우리는 이 사람이 이스라엘을 구속할 자라고 바라노라. 이뿐 아니요 이 일이 된 지가 사흘째이니 또한 우리 중에 어떤 여자들이 우리로 놀라게 하였으니 이는 저희가 새벽에 무덤에 갔다가 그의 시체는 보지 못하고 와서 그가 살으셨다 하는 천사들의 나타남을 보았다 함이라.
ਪਰ ਸਾਨੂੰ ਵੀ ਆਸ ਸੀ ਭਈ ਇਹ ਉਹ ਹੈ ਜੋ ਇਸਰਾਏਲ ਦਾ ਨਿਸਤਾਰਾ ਕਰੇ। ਅਰੇ ਇਹਨਾਂ ਸਭਨਾਂ ਗੱਲਾਂ ਤੋਂ ਬਾਅਦ ਇਸ ਮਾਜਰੇ ਬੀਤੇ ਨੂੰ ਅੱਜ ਤੀਆ ਦਿਨ ਹੋ ਗਿਆ ਹੈ। ਪਰ ਸਾਡੇ ਵਿੱਚੋਂ ਕਈਆਂ ਤੀਵੀਆਂ ਨੇ ਭੀ ਸਾਨੂੰ ਹੈਰਾਨ ਕਰ ਛੱਡਿਆ ਹੈ ਕਿ ਉਹ ਤੜਕੇ ਕਬਰ ਤੇ ਗਈਆਂ
또 우리와 함께한 자 중에 두어 사람이 무덤에 가 과연 여자들이 말한 바와 같음을 보았으나 예수는 보지 못하였느니라 하거늘 가라사대 미련하고 선지자들의 말한 모든 것을 마음에 더디 믿는 자들이여 그리스도가 이런 고난을 받고 자기 영광에 들어가야 할 것이 아니냐 하시니 이에 모세와 및 모든 선지자의 글로 시작하여 모든 성경의 선바 자기에 관한 것을 자세히 설명하시니라.
ਅਤੇ ਜਾਂ ਉਹਦੀ ਲੋਥ ਨਾ ਪਾਈ ਤਾਂ ਇਹ ਆਖਦੀਆਂ ਆਈਆਂ ਜੋ ਸਾਨੂੰ ਦੂਤਾਂ ਦਾ ਦਰਸ਼ਨ ਭੀ ਹੋਇਆ, ਜਿਨ੍ਹਾਂ ਆਖਿਆ ਭਈ ਉਹ ਜਿਉਂਦਾ ਹੈ। ਅਤੇ ਸਾਡੇ ਨਾਲ ਦਿਆਂ ਵਿੱਚੋਂ ਕਈ ਕੁ ਕਬਰ ਉੱਤੇ ਗਏ ਅਰ ਜਿਹੋ ਜਿਹਾ ਤੀਵੀਆਂ ਨੇ ਕਿਹਾ ਸੀ ਤਿਹੋ ਜਿਹਾ ਪਾਇਆ, ਪਰ ਉਸ ਨੂੰ ਨਾ ਡਿਠਾ। ਤਾਂ ਉਸਨੇ ਉਹਨਾਂ ਨੂੰ ਕਿਹਾ, ਹੇ ਬੇਸਮਝੋ ਅਰ ਨਬੀਆਂ ਦਿਆਂ ਸਾਰਿਆਂ ਬਚਨਾਂ ਉੱਤੇ ਪਰਤੀਤ ਕਰਨ ਵਿੱਚ ਢਿੱਲਿਓ। ਕੀ ਮਸੀਹ ਨੂੰ ਜ਼ਰੂਰੀ ਨਾ ਸੀ ਜੋ ਇਹ ਕਸ਼ਟ ਭੋਗ ਕੇ ਆਪਣੇ ਤੇਜ ਵਿੱਚ ਪ੍ਰਵੇਸ਼ ਕਰੇ?
저희의 가는 촌에 가까이 가매 예수는 더 가려 하는 것 같이 하시니 저희가 강권하여 가로되 우리와 함께 유하사이다.
ਅਤੇ ਮੂਸਾ ਅਰ ਸਭਨਾਂ ਨਬੀਆਂ ਤੋਂ ਸ਼ੁਰੂ ਕਰਕੇ ਉਸਨੇ ਉਹਨਾਂ ਨੂੰ ਉਹਨਾਂ ਗੱਲਾਂ ਦਾ ਅਰਥ ਦੱਸਿਆ ਜਿਹੜੀਆਂ ਸਭਨਾਂ ਪੁਸਤਕਾਂ ਵਿੱਚ ਉਹਦੇ ਹੱਕ ਵਿੱਚ ਲਿਖੀਆਂ ਹੋਈਆਂ ਸਨ।
때가 저물어 가고 날이 이미 기울었나이다 하여 이에 저희와 함께 유하러 들어가시니 저희와 함께 음식 잡수실 때 떡을 가지사 축사하시고 떼어 저희에게 주시매 저희 눈이 밝아져 그인 줄 알아보더니 예수는 저희에게 보이지 아니하시는지라.
ਉਹ ਪਿੰਡ ਨੇੜੇ ਆਇਆ ਜਿੱਥੇ ਜਾਂਦੇ ਸਨ ਅਰ ਉਸਨੇ ਅੱਗੇ ਵਧਣ ਨੂੰ ਕੀਤਾ। ਤਾਂ ਉਹਨਾਂ ਉਸ ਨੂੰ ਅਟਕਾ ਕੇ ਆਖਿਆ ਕਿ ਸਾਡੇ ਨਾਲ ਰਹੋ, ਕਿਉਂ ਜੋ ਸੰਝ ਪੈ ਗਈ ਅਤੇ ਹੁਣ ਦਿਨ ਲਹਿ ਚੱਲਿਆ ਹੈ। ਅਰ ਉਹ ਉਹਨਾਂ ਦੇ ਸੰਗ ਟਿਕਣ ਨੂੰ ਅੰਦਰ ਗਿਆ। ਇਉਂ ਹੋਇਆ ਕਿ ਜਾਂ ਉਹ ਉਹਨਾਂ ਦੇ ਨਾਲ ਪ੍ਰਸ਼ਾਦ ਛਕਣ ਨੂੰ ਬੈਠਾ ਤਾਂ ਉਸਨੇ ਰੋਟੀ ਲੈ ਕੇ ਬਰਕਤ ਦਿੱਤੀ ਅਤੇ ਤੋੜ ਕੇ ਉਹਨਾਂ ਨੂੰ ਫੜਾਈ। ਤਦ ਉਹਨਾਂ ਦੇ ਨੇਤਰ ਖੁੱਲ੍ਹ ਗਏ ਅਤੇ ਉਹਨਾਂ ਉਸ ਨੂੰ ਸਿਆਣ ਲਿਆ ਅਰ ਉਹ ਉਹਨਾਂ ਤੋਂ ਅਲੋਪ ਹੋ ਗਿਆ।
저희가 서로 말하되 길에서 우리에게 말씀하실 때 우리에게 성경을 풀어주실 때에 우리 속에서 마음이 뜨겁지 아니하더냐 하고 곧 즉시로 일어나 예루살렘에 돌아가 보니 11 사도와 및 그와 함께 한 자들이 모여 있더라 했습니다.
ਤਾਂ ਉਹ ਇੱਕ ਦੂਏ ਨੂੰ ਆਖਣ ਲੱਗੇ ਭਈ ਜਾਂ ਉਹ ਰਾਹ ਵਿੱਚ ਸਾਡੇ ਨਾਲ ਗੱਲਾਂ ਕਰਦਾ ਅਤੇ ਸਾਡੇ ਲਈ ਪੁਸਤਕਾਂ ਦਾ ਅਰਥ ਖੋਲ੍ਹਦਾ ਸੀ ਤਾਂ ਕੀ ਸਾਡਾ ਦਿਲ ਸਾਡੇ ਅੰਦਰ ਗਰਮ ਨਹੀਂ ਸੀ ਹੁੰਦਾ? ਉਹ ਉਸੇ ਘੜੀ ਉੱਠ ਕੇ ਯਰੂਸ਼ਲਮ ਨੂੰ ਮੁੜੇ ਅਤੇ 11 ਚੇਲਿਆਂ ਅਰ ਉਹਨਾਂ ਦੇ ਨਾਲ ਦਿਆਂ ਨੂੰ ਇਕੱਠੇ ਪਾਇਆ।
자, 이게 엠마오로 가는 두 제자와 예수님께서 동행하시면서 그들과 대화도 나누시고 그들의 침체되었던 믿음도 다시금 일으켜 주시고 부활절 떡을 떼어 주심으로
ਜਦੋਂ ਯਿਸੂ ਦੋ ਚੇਲਿਆਂ ਨਾਲ ਸੈਰ ਕਰ ਰਹੇ ਸੀ, ਤਾਂ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਦੀਆਂ ਆਤਮਾਵਾਂ ਨੂੰ ਹੱਲਾਸ਼ੇਰੀ ਦਿੱਤੀ। ਉਹਨਾਂ ਨੇ ਰੋਟੀ ਤੋੜ ਕੇ ਉਹਨਾਂ ਨੂੰ ਦਿੱਤੀ।
ਫਿਰ ਉਹਨਾਂ ਦੀਆਂ ਆਤਮਿਕ ਅੱਖਾਂ ਖੁੱਲ੍ਹ ਗਈਆਂ। ਲੂਕਾ ਅਧਿਆਇ 24 ਵਿੱਚ ਪਰਮੇਸ਼ਵਰ ਨੇ ਇਸ ਕੰਮ ਨੂੰ ਪ੍ਰਗਟ ਕੀਤਾ ਅਤੇ ਇਸ ਤੱਥ ਦੀ ਪੁਸ਼ਟੀ ਕੀਤੀ ਕਿ ਉਹ ਮੁਰਦਿਆਂ ਵਿੱਚੋਂ ਜੀ ਉੱਠੇ ਹਨ।
중요한 역사가 누가복음 또 24장에 기록되어 있습니다.
ਕਿਉਂਕਿ ਮਸੀਹ ਜੀ ਉੱਠੇ ਸੀ, ਇਸ ਲਈ ਕੀ ਸਾਨੂੰ ਇਹ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ ਕਿ ਜਿਹੜੇ ਮਸੀਹ ਵਿੱਚ ਮਰ ਗਏ ਹਨ, ਉਹ ਵੀ ਆਖਰੀ ਦਿਨ ਜੀ ਉੱਠਣਗੇ? 1 ਥੱਸਲੁਨੀਕੀਆਂ ਦੀ ਕਿਤਾਬ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਜਿਹੇ ਲੋਕ ਵੀ ਹਨ ਜੋ ਅਜੇ ਵੀ ਜਿਉਂਦੇ ਹਨ ਅਤੇ ਮਸੀਹ ਨੂੰ ਮਿਲਣ ਲਈ ਬਦਲ ਜਾਣਗੇ।
영접할 사람들도 있다는 사실도 데살로니가 전서에서는 그렇게 일깨워주고 있습니다.
ਅੱਜ ਮਸੀਹ ਦੇ ਜੀ ਉੱਠਣ ਦਾ ਅਰਥ ਸੱਚਮੁੱਚ ਇੱਕ ਅਦਭੁਤ ਮਹੱਤਵ ਰੱਖਦਾ ਹੈ।
참으로 놀랍고 대단한 의미가 있습니다.
ਕੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੇ ਮੌਤ ਦੀ ਦੁਨੀਆ ਉੱਤੇ ਸ਼ਾਸਨ ਕਰਨ ਵਾਲੀਆਂ ਸ਼ੈਤਾਨ ਦੀਆਂ ਸਾਰੀਆਂ ਸ਼ਕਤੀਆਂ ਨੂੰ ਨਸ਼ਟ ਕਰ ਦਿੱਤਾ?
의미가 또 거기에 포함되어 있지 않습니까? 그리고 우리에게 죽음이 아닌 영원히 살 수 있는 길을 확실하게 확정적으로
ਇਸ ਤੋਂ ਇਲਾਵਾ ਜੀ ਉੱਠਣ ਦੇ ਅੰਦਰ ਅਸੀਂ ਸਦੀਪਕ ਜੀਵਨ ਦਾ ਰਾਹ ਵੀ ਲੱਭ ਸਕਦੇ ਹਾਂ, ਨਾ ਕਿ ਮੌਤ ਦਾ ਰਸਤਾ। ਸਾਰੇ ਲੋਕ ਮੌਤ ਤੋਂ ਡਰਦੇ ਹਨ।
앞에서 두려워합니다.
ਇਹ ਇਸ ਲਈ ਹੈ ਕਿਉਂਕਿ ਮੌਤ ਦੁਆਰਾ ਉਹ ਸਦੀਪਕ ਨਿਆਂ ਦਾ ਸਾਹਮਣਾ ਕਰਦੇ ਹਨ।
그들에게 또 있기 때문이죠.
ਭਾਵੇਂ ਇਹ ਦਿਖਾਈ ਨਹੀਂ ਦਿੰਦਾ, ਪਰ ਉਹ ਸੁਭਾਵਕ ਹੀ ਇਸ ਨੂੰ ਜਾਣਦੇ ਹਨ। ਕਿਉਂਕਿ ਪਰਮੇਸ਼ਵਰ ਨੇ ਸਾਡੇ ਵਿੱਚ ਵਿਸ਼ਵਾਸ ਪੈਦਾ ਕੀਤਾ ਕਿ ਮਸੀਹੀ ਮੌਤ ਤੋਂ ਬਾਅਦ ਵੀ ਜੀ ਉੱਠਣਗੇ।
이와 같은 믿음을 심어 주셨기 때문에 우리도
ਇਸ ਲਈ ਸਾਨੂੰ ਜੀਵਨ ਦੇ ਜੀ ਉੱਠਣ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਤਾਂ ਜੋ ਮਸੀਹ ਦੇ ਦਿਨ ਅਸੀਂ ਪਿਤਾ ਅਤੇ ਮਾਤਾ ਦੇ ਨਾਲ ਸਵਰਗ ਦੇ ਰਾਜ ਵਿੱਚ ਸਦੀਪਕ ਜੀਵਨ ਅਤੇ ਆਸ਼ੀਸ਼ਾਂ ਦਾ ਆਨੰਦ ਮਾਣ ਸਕੀਏ।
그러한 저와 여러분들이 다 되어야 될 줄 믿습니다.
ਲੋਕ ਈਸਟਰ ਦੇ ਅੰਡੇ ਖਾਂਦੇ ਹਨ, ਈਸਟਰ ਖਰਗੋਸ਼ ਨੂੰ ਤੋਹਫ਼ੇ ਦੇ ਰੂਪ ਵਿੱਚ ਦਿੰਦੇ ਹਨ
등등 그런
ਅਤੇ ਕਈ ਹੋਰ ਅਸਾਧਾਰਨ ਅਭਿਆਸਾਂ ਵਿੱਚ ਸ਼ਾਮਲ ਹੁੰਦੇ ਹਨ। ਪਰ ਜੀ ਉੱਠਣ ਦਾ ਦਿਨ ਜੀ ਉੱਠਣ ਦੀ ਰੋਟੀ ਖਾਣ ਦਾ ਦਿਨ ਹੈ।
떡을 먹는 날입니다.
ਇਸ ਲਈ ਜਿਸ ਤਰ੍ਹਾਂ ਮਸੀਹ ਨੇ 2000 ਸਾਲ ਪਹਿਲਾਂ ਜੀ ਉੱਠਣ ਦੇ ਦਿਨ ਰੋਟੀ ਤੋੜ ਕੇ ਉਦਾਹਰਣ ਸਥਾਪਿਤ ਕੀਤੀ ਅਤੇ ਆਪਣੇ ਚੇਲਿਆਂ ਦੀਆਂ ਅੱਖਾਂ ਖੋਲ੍ਹੀਆਂ, ਉਸੇ ਤਰ੍ਹਾਂ ਅੱਜ ਸੀਯੋਨ ਵਿੱਚ ਅਸੀਂ ਜੀ ਉੱਠਣ ਦੀ ਰੋਟੀ ਨੂੰ ਤੋੜਦੇ ਹਾਂ।
부활절 떡을 항상 떼고 있습니다.
ਜੀ ਉੱਠਣ ਦੀ ਰੋਟੀ ਦੁਆਰਾ
나뿐만 아니라 우리 주위에 모두가 다
ਮੈਂ ਆਸ ਕਰਦਾ ਹਾਂ ਕਿ ਸਾਡੇ ਆਲੇ ਦੁਆਲੇ ਦੇ ਲੋਕਾਂ ਦੀਆਂ ਆਤਮਿਕ ਅੱਖਾਂ ਵੀ ਖੁੱਲ੍ਹ ਜਾਣਗੀਆਂ ਤਾਂ ਜੋ ਸਾਰੇ ਲੋਕ ਪਿਤਾ ਅਤੇ ਮਾਤਾ ਨੂੰ ਪਹਿਚਾਣ ਸਕਣ,
이 진리를 올바르게 또 깨우쳐서
ਸੀਯੋਨ ਨੂੰ ਸਮਝ ਸਕਣ ਅਤੇ ਸੱਚਾਈ ਨੂੰ ਮਹਿਸੂਸ ਕਰ ਸਕਣ, ਜਿਸ ਤਰ੍ਹਾਂ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕੀਤਾ ਜਾ ਸਕੇ।
여러분과 제가 꼭 되시길
ਅੱਜ ਅਸੀਂ ਬਾਈਬਲ ਰਾਹੀਂ ਜੀ ਉੱਠਣ ਦੇ ਦਿਨ ਦੇ ਅਰਥਾਂ ਦੀ ਜਾਂਚ ਕੀਤੀ।
의미에 대해서 함께 또 살펴보았습니다.
ਆਓ ਅਸੀਂ ਮੌਤ ਤੋਂ ਨਾ ਡਰੀਏ।
죽음을 두려워하지 마시고
ਇਸ ਜੀ ਉੱਠਣ ਦੇ ਦਿਨ ਦੁਆਰਾ ਆਓ ਅਸੀਂ ਪੱਕਾ ਵਿਸ਼ਵਾਸ ਰੱਖੀਏ ਕਿ ਅਸੀਂ ਹਮੇਸ਼ਾ ਮਸੀਹ ਦੇ ਨਾਲ ਜੀਵਨ ਵਿੱਚ ਵਾਪਸ ਆ ਸਕਦੇ ਹਾਂ।
굳건히 또 믿을 수 있는
ਇਹ ਆਸ ਕਰਦੇ ਹੋਏ ਕਿ ਤੁਸੀਂ ਕਿਰਪਾ ਪ੍ਰਾਪਤ ਕੀਤੀ, ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ।
말씀하시겠습니다.
ਤੁਹਾਡਾ ਧੰਨਵਾਦ।
감사합니다.